ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਕਮੀਜ਼ ਦਾ ਘੇਰਾ ਕਿਸ ਤਰ੍ਹਾਂ ਫੋਲਡ ਕੀਤਾ ਜਾਂਦਾ ਹੈ। ਇਹ ਆਪਣੇ ਕੋਲ ਕਮੀਜ਼ ਆ, ਰੈਡੀ ਕੀਤਾ ਹੋਇਆ ਹੈ। ਆਪਾਂ ਇਹਦਾ ਘੇਰਾ ਫੋਲਡ ਕਰਨਾ ਹੈ। ਇਹ ਉਲਟੀ ਸਾਈਡ ਹੈ। ਕਈ ਮੇਰੀਆਂ ਭੈਣਾਂ ਇਸ ਤਰ੍ਹਾਂ ਫੋਲਡ ਕਰਦੀਆਂ ਕਮੀਜ਼ ਨੂੰ, ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਫੋਲਡ ਨਹੀਂ ਕਰਨਾ, ਇਹਨੂੰ ਆਪਾਂ ਇਸ ਤਰ੍ਹਾਂ ਕਰਨਾ। ਇਹ ਆਪਣੇ ਕੋਲੇ ਚਾਕ ਹੈ, ਆਪਣੀ ਨਿਸ਼ਾਨੀ ਲੱਗੀ ਹੋਈ ਹੈ ਜਿੰਨਾ ਆਪਣਾ ਘੇਰਾ ਰੱਖਣਾ ਦੋਨੇ ਸਾਈਡਾਂ ਤੇ। ਆਹ ਦੇਖੋ, ਇਹਦੀ ਆਪਾਂ ਸਿੱਧੀ ਸਾਈਡ ਕਰ ਲੈਣੀ ਹੈ। ਇਸ ਤਰ੍ਹਾਂ ਸਿੱਧੀ ਸਾਈਡ ਕਰਕੇ ਇਹਨੂੰ ਆਪਾਂ ਇਸ ਤਰ੍ਹਾਂ ਜਿੰਨਾ ਆਪਾਂ ਫੋਲਡ ਕਰਨਾ ਓਨਾ ਕੱਪੜਾ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ ਅਤੇ ਫਿਰ ਇਹਨੂੰ ਇਹਨਾਂ ਇੱਥੋਂ ਕਰਨਾ ਵਿੱਚ ਨੂੰ, ਅਤੇ ਇਹਦੇ ਆਪਾਂ ਇਸ ਤਰ੍ਹਾਂ ਇੱਥੇ ਸਿਲਾਈ ਲਗਾ ਦੇਣੀ ਹੈ। ਇਹ ਆਪਣੀ ਨਿਸ਼ਾਨੀ ਲੱਗੀ ਹੋਈ ਹੈ, ਆਪਾਂ ਉਸ ਨਿਸ਼ਾਨੀ ਦੇ ਉੱਤੇ ਇਸ ਤਰ੍ਹਾਂ ਸਿਲਾਈ ਲਗਾਣੀ ਹੈ। ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਤੇ ਵੀ ਸਿਲਾਈ ਲਗਾਉਣੀ ਹੈ। ਜਿੱਥੋਂ ਆਪਣੀ ਨਿਸ਼ਾਨੀ ਲੱਗੀ ਆਪਾਂ ਉੱਥੋਂ ਫੋਲਡ ਕਰਨਾ ਹੈ। ਦੇਖੋ, ਇਸ ਤਰ੍ਹਾਂ ਸਿਲਾਈ ਲਗਾਉਣ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਸਿੱਧਾ ਕਰ ਲੈਣਾ। ਆਹ ਦੇਖੋ, ਅਤੇ ਇਸ ਤਰ੍ਹਾਂ ਆਪਣੀ ਤਰਪਾਈ ਕਰਨੀ ਵੀ ਸੌਖੀ ਹੋ ਜਾਂਦੀ ਹੈ। ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।